ਲੁਧਿਆਣੇ ਪਿੰਡ ਜਮਾਲਪੁਰ ਲੇਲੀ ਦੇ ਲੋਕ ਪਿਛਲੇ ਕਈ ਦਿਨ ਤੋਂ ਬਿਜਲੀ ਨਾ ਆਉਣ ਕਰਕੇ ਪਰੇਸ਼ਾਨ ਹੋ ਰਹੇ ਸਨ, ਜਿਸ ਦੇ ਚਲਦਿਆਂ ਉਹਨਾਂ ਨੇ ਨਵੇਂ ਬਣੇ ਪਿੰਡ ਦੇ ਸਰਪੰਚ ਨੂੰ ਬਿਜਲੀ ਨਾ ਆਉਣ ਕਰਕੇ ਸ਼ਿਕਾਇਤ ਦਿੱਤੀ ਸੀ, ਜਿਸ ਦੇ ਚਲਦੇ ਸਰਪੰਚ ਵੱਲੋਂ ਬਿਜਲੀ ਮਹਿਕਮੇ ਦੇ ਅਧਿਕਾਰੀਆਂ ਨੂੰ ਫੋਨ ਲਾ ਕੇ ਬਿਜਲੀ ਨਾ ਆਉਣ ਕਰਕੇ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਬਿਜਲੀ ਮਹਿਕਮੇ ਦੇ ਕਰਮਚਾਰੀਆਂ ਦਾ ਇਹ ਇਲਜ਼ਾਮ ਹੈ ਕਿ ਪਿੰਡ ਦੇ ਸਰਪੰਚ ਲੇਲੀ ਦੇ ਨਵੇਂ ਬਣੇ ਸਰਪੰਚ ਵੱਲੋਂ ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ ਸੀ, ਜਿਸ ਨੂੰ ਲੈ ਕੇ ਬਿਜਲੀ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਸਰਪੰਚ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਬਾਕੀ ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ।
ਗਗਨ ਜੀ, ਗਗਨ ਗਗਨ।
ਕੀ ਗੱਲ ਕੀ ਹੋਈ ਹੈ ਸਾਰੀ ਜੀ?
ਗੱਲ ਕੁਝ ਨਹੀਂ, ਮੈਨੂੰ ਕੰਪਲੇਂਟ ਤੇ ਮੈਂ ਡਿਊਟੀ ਔਨ ਡਿਊਟੀ ਸੀਗਾ, ਫੋਨ ਆਇਆ।
ਕਿਹਨਾਂ ਦਾ?
ਅਹ ਜਮਾਲਪੁਰ ਲੇਲੀ ਤੋਂ ਕੋਈ ਸਰਪੰਚ ਕਹਿ ਰਹੇ।
ਅੱਛਾ।
ਤੇ ਔਨ ਡਿਊਟੀ ਮੈਂ ਸੀਗਾ ਤੇ ਫੋਨ ਆਇਆ, ਕਾਲ ਆਈ ਮੈਨੂੰ, ਕਹਿੰਦੇ ਜੀ ਗਗਨ ਬੋਲ ਰਹੇ ਹੋ ਬਿਜਲੀ ਮਹਿਕਮੇ? ਹਾਂਜੀ। ਕਹਿੰਦੇ ਜੀ ਸਰਪੰਚ ਸਾਹਿਬ ਗੱਲ ਕਰਨਗੇ। ਮੈਂ ਠੀਕ ਹੈ ਜੀ, ਕਰਾ ਦਿਓ ਗੱਲ। ਸਰਪੰਚ ਸਾਹਿਬ ਕਹਿੰਦੇ ਸਰਪੰਚ ਬੋਲ ਰਹੇ ਜਮਾਲਪੁਰ ਲੇਲੀ। ਮੈਂ ਠੀਕ ਹੈ ਜੀ, ਹਾਂਜੀ ਬੋਲੋ। ਬਸ ਇੰਨੀ ਗੱਲ ਕਹੀ ਹੈ, ਉਸ ਤੋਂ ਬਾਅਦ ਜਿਉਂ ਉਹਨੇ ਗਾਲਾਂ ਕੱਢੀਆਂ ਨਾ, ਮੈਂ ਕਹਿੰਦਾ ਸੁਣ ਨਹੀਂ ਸਕਦੇ ਤੁਸੀਂ।
ਜਿਹਨੇ ਤੁਹਾਨੂੰ ਗਾਲਾਂ ਕੱਢੀਆਂ ਨਹੀਂ ਜੀ।
ਇੱਕ ਮਿੰਟ, ਗਲਤੀ ਕੀ ਸੀ ਤੁਹਾਡੀ?
ਕੁਛ ਵੀ ਨਹੀਂ, ਉਹਦੀ ਤਾਂ ਕੰਪਲੇਂਟ ਵੀ ਨਹੀਂ ਆਈ ਮੇਰੇ ਕੋਲ ਹਜੇ ਤੱਕ। ਕੰਪਲੇਂਟ ਆਊਗੀ ਤਾਂ ਹੀ ਮੈਂ ਕੰਪਲੇਂਟ ਕਰਨ ਜਾਊਂਗਾ। ਮੈਨੂੰ ਸੁਪਨਾ ਥੋੜੀ ਆਉਂਦਾ ਜਮਾਲਪੁਰ ਲੇਲੀ ਲਾਈਟ ਬੰਦ ਆ।
ਹਾਂ।
ਕਿੰਨੇ ਕੁ ਵਜੇ ਦਾ ਕੰਪਲੇਂਟ ਵੀ ਨਹੀਂ ਆਈ।
ਕਿੰਨੇ ਵਜੇ ਦਾ ਟਾਈਮ ਸੀਗਾ ਭਾਜੀ ਜਦੋਂ ਤੁਹਾਨੂੰ ਫੋਨ ਤੇ ਗੱਲ ਹੋਈ?
ਪੌਣੇ ਛੇ ਵਜੇ ਦਾ ਟਾਈਮ ਸੀਗਾ।
ਸ਼ਾਮ ਪੌਣੇ ਛੇ ਵਜੇ।
ਹਾਂਜੀ ਹਾਂਜੀ।
ਤੇ ਹੁਣ ਅੱਜ ਤੁਸੀਂ ਸਾਰੇ ਮੁਲਾਜ਼ਮਾਂ ਨੇ ਕੀ ਫੈਸਲਾ ਲਿਆ?
ਭਾਜੀ ਕਿਹਨੇ ਨੇ ਗਾਲਾਂ ਕੱਢੀਆਂ ਤੁਹਾਨੂੰ ਉਹ ਸੁਣਾਉਣੇ ਇੱਕ ਮਿੰਟ।
ਨਹੀਂ, ਇੱਕ ਪਹਿਲਾਂ ਇਹਨਾਂ ਦੀ ਗੱਲ ਸੁਣੋ।
ਸਾਡਾ ਫੈਸਲਾ ਇਹ ਸੀਗਾ, ਸਾਨੂੰ ਚਲੋ ਉਹਨਾਂ ਨੇ ਕਿਹਾ ਸੀਗਾ ਰਾਜੀਨਾਮਾ ਕਰ ਲਓ। ਅਸੀਂ ਕਿਹਾ ਠੀਕ ਹੈ, ਰਾਜੀਨਾਮਾ ਕਰ ਲੈਂਦੇ ਹਾਂ। ਰਾਜੀਨਾਮਾ ਕਰਾਂਗੇ, ਮੀਡੀਆ 'ਚ ਮਾਫੀ ਮੰਗ ਲੈਣ, ਰਿਟਰਨ 'ਚ ਦੇ ਦੇਣ, ਅਸੀਂ ਰਾਜੀਨਾਮਾ ਕਰ ਲੈਂਦੇ ਹਾਂ, ਠੀਕ ਹੈ।
ਰਵੀ ਕੁਮਾਰ ਜੀ ਤੇ ਆਪਣੇ ਕਾਕੋਵਾਲੀ ਗੱਲ ਹੋਈ ਐਂ ਜੀ, ਇਹ ਮੁੰਡੇ ਕਮੇਟੀਆਂ ਚੱਲੀ, ਇਹ ਮੁੰਡੇ ਦੀ ਡਿਊਟੀ ਹੋਈ ਤਿੰਨ ਵਜੇ ਸਟਾਰਟ ਜੀ, ਤਿੰਨ ਵਜੇ ਡਿਊਟੀ ਸਟਾਰਟ ਹੋਈ ਹੈ।
ਦੀ ਗੱਲ ਹੋਈ ਗਈ ਸੀਗੀ?
ਇਹਨੂੰ ਫੋਨ ਆਇਆ ਐਮਐਲਏ ਦਾ, ਉਹ ਆਪਣੇ ਸਰਪੰਚ ਸਾਹਿਬ ਦਾ, ਤੇ ਕਹਿੰਦੇ ਤੇ ਬਈ ਥੋੜੀ ਸਰਪੰਚ ਸਾਹਿਬ ਨਾਲ ਗੱਲ ਕਰੋ, ਤੇ ਉਹ ਕਹਿੰਦਾ ਕਰਾਓ ਜੀ। ਕਿਉਂ ਗੱਲ ਕਰਾਈ ਤੇ ਉਹਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ, ਕਹਿੰਦਾ ਤੁਸੀਂ ਕਹਿੰਦਾ ਕੰਮ ਨਹੀਂ ਕਰਦੇ, ਬਹੁਤ ਕੁਛ ਉਲਟ ਬੋਲੇ ਨੇ। ਤੇ ਆਪਣੇ ਸਰਪੰਚ ਸਾਹਿਬ ਤੇ
ਉਹ ਸਰਪੰਚ ਆਪ ਹੈ ਵੀ ਨਹੀਂ ਜੀ, ਸਰਪੰਚ ਤਾਂ ਉਹਨਾਂ ਦੇ
ਉਹਦੇ ਸਰਪੰਚ ਉਹਦੇ ਘਰ ਦੇ ਨਹੀਂ ਆਪ ਨਹੀਂਗਾ ਉਹ, ਤੇ ਉਹਦੇ ਕਰਕੇ ਬਹੁਤ ਲੋਕਾਂ ਨੂੰ ਗਾਲਾਂ ਕੱਢੀਆਂ।
ਵੀ ਹਲੇ ਇੱਕ ਦਿਨ ਪਹਿਲਾਂ ਸਹੁੰ ਚੁੱਕੀ ਆ ਤੇ ਹੁਣ ਹੀ ਇਹਨਾਂ ਦਾ ਆਪਣਾ ਇਦਾਂ ਹੋਣ ਲੱਗ ਗਿਆ।
ਮੈਂ ਕਈ ਕੱਲ ਸੋਹਾਂ ਖਵਾਈਆਂ ਨੇ ਜੀ, ਸ਼ਾਮ ਨੂੰ ਗਾਲਾਂ ਕੱਢਣੀ ਚਾਲੂ ਕਰਤੀਆਂ। ਫਿਰ ਤੁਹਾਨੂੰ ਪਤਾ ਨਾ ਸਰਕਾਰਾਂ ਸਾਰੇ ਰਲੇ ਮਿਲੀਆਂ ਨੇ, ਤੇ ਸਰਕਾਰਾਂ ਮੂਹਰੇ ਕਿਹਨੂੰ ਕਹੀਏ ਮਾੜੀ ਹੁਣ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਉਹ ਮੰਗ ਹੀ ਕਰਦੇ ਪਰਚਾ ਕਰਾਵਾਂਗੇ, ਜਾਂ ਪਰਚਾ ਨਹੀਂ ਕਰਾਉਣਾ ਫਿਰ ਮੀਡੀਆ ਸਾਹਮਣੇ ਆ ਕੇ ਮਾਫੀ ਮੰਗੇ, ਫਿਰ ਅਸੀਂ ਕਰਾਂਗੇ ਜੀ ਕਾਰਵਾਈ।
ਉਹਦੀ ਹੁਣ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ?
ਗੱਲ ਇਹਨਾਂ ਨਾਲ ਹੋਈ ਹੈ ਜੀ, ਉਹ ਕਹਿੰਦੇ ਅੰਦਰ ਗੱਲ ਹੋਈ ਸੀ ਆਪਣੇ ਐਚਓ ਸਾਹਿਬ ਨਾਲ, ਤੇ ਉਹ ਕਹਿੰਦੇ ਅਸੀਂ ਕਹਿੰਦੇ ਮਾਫੀ ਮੰਗਣੀ ਨਹੀਂ ਕਹਿੰਦੇ ਮੀਡੀਆ ਸਾਹਮਣੇ, ਤੇ ਕਹਿੰਦੇ ਤੁਸੀਂ ਪਰਚਾ ਕਰ ਦਿਓ। ਉੱਪਰ ਉਹਨੇ ਜਾਨੀ ਆਕੜ ਹੈ ਤੇ ਆਕੜ ਨਾਲ ਬੋਲਦੇ, ਕਹਿੰਦੇ ਪਰਚਾ ਕਰ ਦਿਓ, ਦੇਖ ਲਾਂਗੇ ਫਿਰ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਪਿੰਡ ਜਮਾਲਪੁਰ ਲੇਲੀ ਦਾ ਮੈਂ ਰਹਿਣ ਵਾਲਾ ਜੀ।
ਸਰ ਜੀ, ਜਦੋਂ ਵੀ ਇਹਨਾਂ ਦੇ ਕਿਸੇ ਬੰਦੇ ਨੂੰ ਅਸੀਂ ਫੋਨ ਕਰਦੇ ਹਾਂ ਵੀ ਤੁਸੀਂ ਬਿਜਲੀ ਠੀਕ ਕਰਨ ਆਓ, ਉਹ ਅੱਗੋਂ ਕਿਸੇ ਹੋਰ ਦਾ ਨੰਬਰ ਦਿੰਦੇ ਆ, ਪ੍ਰਾਈਵੇਟ ਬੰਦੇ ਦਾ। ਉਹ ਪ੍ਰਾਈਵੇਟ ਬੰਦਾ ਸਾਨੂੰ ਇਹ ਕਹਿੰਦਾ ਵੀ ਤੁਸੀਂ ਸਾਨੂੰ ਪੈਸੇ ਦਿਓਗੇ ਤਾਂ ਅਸੀਂ ਕੰਮ ਕਰਾਂਗੇ, ਨਹੀਂ ਤੇ ਨਹੀਂ ਕਰਾਂਗੇ। ਜਿਹੜਾ ਪਹਿਲੇ ਬੰਦੇ ਨੂੰ ਫੋਨ ਲਾਈਦਾ, ਉਹ ਚੁੱਕ ਚੁੱਕ ਨੰਬਰ ਹੋਰਾਂ ਦੇ ਦੇਈ ਜਾਂਦਾ ਹੈ। ਇਸ ਕਰਕੇ ਅਸੀਂ ਜਿੰਨੀ ਵਾਰ ਵੀ ਕੰਮ ਕਰਾਇਆ, ਅਸੀਂ ਪੈਸੇ ਦੇ ਕੇ ਕਰਾਇਆ। ਕਦੇ ਆਪ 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 ਕੰਮ ਨਹੀਂ ਆਏ, ਪ੍ਰਾਈਵੇਟ ਬੰਦਿਆਂ ਤੋਂ ਕੰਮ ਕਰਵਾਉਂਦੇ ਆ ਜੀ ਇਹ।
ਨਾਲੇ ਜਦੋਂ ਫੋਨ ਕਰਨੇ ਆ ਉਦੋਂ ਕਹਿੰਦੇ ਨੇ ਵੀ
ਵੀ ਅਸੀਂ ਆ ਗਏ। ਉਸ ਤੋਂ ਬਾਅਦ ਜੀ ਜਦੋਂ ਅਸੀਂ ਇੱਕ ਵਾਰ ਫੋਨ ਕਰਦੇ ਆ, ਉਸ ਤੋਂ ਬਾਅਦ ਸਾਨੂੰ ਕਹਿੰਦੇ ਆ ਵੀ ਤੁਸੀਂ ਆ ਜਾਓ, ਅਸੀਂ ਕੰਮ ਕਰ ਦਿੰਦੇ ਆ। ਉਸ ਤੋਂ ਬਾਅਦ ਦੋ ਘੰਟਿਆਂ ਬਾਅਦ ਅਸੀਂ ਫੋਨ ਕਰਦੇ ਆ, ਕਹਿੰਦੇ ਸਾਡੀ ਡਿਊਟੀ ਖਤਮ ਹੋ ਗਈ ਹੈ, ਵੀ ਅਸੀਂ ਹੁਣ ਕੁਝ ਨਹੀਂ ਕਰ ਸਕਦੇ। ਇਦਾਂ ਸਾਨੂੰ ਪਰੇਸ਼ਾਨ ਕਰ ਰਹੇ ਆ ਜੀ।
ਜੇ ਚਾਰ ਚਾਰ ਦਿਨ ਚਾਰ ਚਾਰ ਦਿਨ ਲਾਈਟ ਬੰਦ ਰਹੂਗੀ ਤੇ ਜਦੋਂ ਜੇ ਚਾਰ ਚਾਰ ਪੰਜ ਪੰਜ ਦਿਨ ਲਾਈਟ ਰਹੂਗੀ, ਬੰਦਾ ਦੁਖੀ ਹੋ ਕੇ ਕੀ ਕਰੂਗਾ?
ਚਾਰ ਚਾਰ ਪੰਜ ਪੰਜ ਦਿਨ ਲਾਈਟ ਬੰਦ ਰਹਿੰਦੀ ਹੈ ਜੀ।
ਠੀਕ ਹੈ, ਜਿਹੜਾ ਬੰਦਾ ਪਿੰਡ ਦਾ ਸਰਪੰਚ ਆ ਜਾਂ ਉਹਨੂੰ ਨੁਮਾਇੰਦਾ ਬਣਾਇਆ ਤੇ ਲੋਕ ਜਿਹੜੇ ਉਹਦੇ ਕੋਲ ਚਾਰ ਦਿਨ ਹੋ ਗਿਆ ਜਾਂਦੇ ਆ, ਜਾ ਕੇ ਰੋਲਾ ਪਾਉਂਦੇ ਆ ਵੀ ਸਾਡੀ ਲਾਈਟ ਬੰਦ ਆ, ਸਾਡੀ ਕੋਈ ਸੁਣਦਾ ਨਹੀਂ। ਤੇ ਜੇ ਸਰਪੰਚ ਸਾਹਿਬ ਨੇ ਜ- ਜਦਬਾਜੀ ਜਾ ਕੇ ਜਾਂ ਇਹ ਲੋਕਾਂ ਡੇਲੀ ਉਹਨਾਂ ਦੇ ਘਰੇ ਜਾਂਦੇ ਆ, ਇੱਕ ਬੰਦੇ ਦੇ ਘਰੇ ਜੇ ਇੱਕ ਵਾਰੀ ਬੰਦਾ ਦਸ ਵਾਰੀ ਚਲੇ ਜਾਵੇ ਤੇ ਉਹ ਬੰਦਾ ਕਿੰਨਾ ਪਰੇਸ਼ਾਨ ਹੁੰਦਾ। ਤੇ ਇਹ ਲੋਕ ਜਿਹੜੇ ਚਾਰ ਦਿਨ ਦੇ ਧੱਕੇ ਖਾ ਰਹੇ ਆ, ਕਿਸੇ ਦੀ ਮੱਝ ਮਰ ਗਈ, ਕਿਸੇ ਨੂੰ ਕਰੰਟ ਪੈ ਗਿਆ, ਕਿਸੇ ਨੇ ਬੱਚੇ ਨੂੰ ਆ ਕੇ ਸਕੂਲੇ ਭੇਜਣੇ ਆ, ਕਿਸੇ ਨੇ ਬਾਥਰੂਮ ਜਾਣਾ, ਇਸ ਗੱਲ ਦਾ ਨਹੀਂ ਪਤਾ।
ਬਹੁਤ ਜ਼ਿਆਦਾ ਜੀ,
ਇਹ ਕਹਿੰਦੇ ਗਾਲਾਂ ਕੱਢੀਆਂ, ਇਹਨਾਂ ਨੂੰ ਗਾਲਾਂ ਦਾ ਪਤਾ ਲੱਗ ਗਿਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਪਿੰਡ ਵਾਲੇ ਨੇ ਨਹਾਉਣਾ ਕਿੱਦਾਂ, ਬੱਚੇ ਨੇ ਸਕੂਲਾਂ ਕਿੱਦਾਂ ਜਾਣਾ। ਜੇ ਸਰਪੰਚ ਸਾਹਿਬ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ, ਸਾਰਾ ਪਿੰਡ ਜਿਹੜਾ ਤੇ ਧਰਨਾ ਦੇਊਗਾ, ਚਾਹੇ ਕੁਝ ਵੀ ਹੋ ਜਾਵੇ, ਕਿਉਂਕਿ ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ, ਅਸੀਂ ਆਪਣੇ ਹੱਕ ਲਈ ਲੜ ਲੜ ਰਹੇ ਹਾਂ।
ਬਿਲਕੁਲ ਸਹੀ ਗੱਲ ਹੈ ਜੀ।
ਅੱਜ ਦੇ ਟਾਈਮ ਦੇ ਉੱਤੇ ਅੱਧਾ ਘੰਟਾ ਲਾਈਟ ਬੰਦ ਹੋ ਜਾਵੇ, ਲੋਕੀ ਸੜਕਾਂ ਜਾਮ ਕਰ ਦਿੰਦੇ ਆ। ਸਾਡਾ ਪਿੰਡ ਦਾ ਫਿਰ ਵੀ ਅ, ਉਹਨੇ ਆਪਣੇ ਆਪ ਨੂੰ ਸਬਰ ਸੰਤੋਖ ਰੱਖਿਆ, ਉਹਨੇ ਤਾਂ ਕਿਸੇ ਨੂੰ ਕਿਹਾ ਹੀ ਨਹੀਂ। ਇਹ ਜਿਹੜੇ ਪ੍ਰਾਈਵੇਟ ਲੋਕ ਨੇ, ਇੱਕ ਤਾਂ ਪੈਸੇ ਦੇਵੋ, ਇੱਕ ਇਹਨਾਂ ਕੋਲੋਂ ਪਰਚੇ ਕਰਾਓ। ਇਹ ਕਿਹੜੀ ਕਿਤਾਬ 'ਚ ਲਿਖਿਆ? ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ, ਜੇ ਇਹਨਾਂ ਨੇ ਸਰਪੰਚ ਤੇ ਕਾਰਵਾਈ ਕੀਤੀ ਤੇ ਅਸੀਂ ਇੱਥੇ ਧਰਨੇ ਤੇ ਬੈਠਾਂਗੇ, ਮਰਨ ਵਰਤ ਤੇ ਬੈਠਾਂਗੇ।
ਠੀਕ ਹੈ ਜੀ।
ਭਾਈ ਗੁਰਵਿੰਦਰ ਸਿੰਘ ਜੀ, ਪਿੰਡ ਜਮਾਲਪੁਰ ਲੇਲੀ ਵਾਸੀ।
ਤੇ ਜੀ, ਤੁਸੀਂ ਸਰਪੰਚ ਸਾਹਿਬ ਵੱਲੋਂ ਆਏ ਹੋ?
ਹਾਂਜੀ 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 ਸਰਪੰਚ ਸਾਹਿਬ, ਸਾਰਾ ਪਿੰਡ ਹੀ ਆਇਆ ਜੀ।
ਤੇ ਜੀ, ਉਹ ਕਹਿੰਦੇ ਗਾਲ ਗਲੋਚ ਬੜੀ ਹੋਈ ਆ ਫੋਨ ਦੇ ਉੱਤੇ, ਕੀ ਮਾਮਲਾ ਸਾਰਾ?
ਹਾਂਜੀ, ਗਾਲ ਗਲੋਚ ਤਾਂ ਹੋਈ ਜੀ, ਚਾਰ ਪੰਜ ਦਿਨਾਂ ਤੋਂ ਜਿਹੜੀ ਜਨਾ ਲਾਈਟ ਨਹੀਂ ਆ ਰਹੀ ਸੀ, ਪਿੰਡ ਵਾਲੇ ਸਾਰੇ ਦੁਖੀ ਸੀ, ਸਕੂਲ ਵਾਲੇ ਬੱਚੇ ਵਰਦੀਆਂ ਨਹੀਂ ਧੋਈਆਂ ਗਈਆਂ, ਇੱਥੋਂ ਤਾਂ ਹੀ ਦੁਖੀ ਸੀ ਪਿੰਡ ਵਾਲੇ ਸਾਰੇ।
ਜੀ ਜੀ
ਠੀਕ ਹੈ ਜੀ। ਉਹ ਸਾਰੇ ਪਿੰਡ ਵਾਲੇ ਗਏ, ਜਾ ਕੇ ਉਹਨਾਂ ਸਰਪੰਚ ਸਾਹਿਬ ਨੂੰ ਕਿਹਾ ਬਈ ਤੂੰ ਪਿੰਡ ਦਾ ਸਰਪੰਚ ਬਣਿਆ, ਵੀ ਤੂੰ ਕੋਈ ਹੱਲ ਕਰ। ਉਹਨਾਂ ਫੋਨ ਲਾਇਆ, ਅੱਗੋਂ ਫੋਨ ਦੇ ਉੱਤੋਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਵੀ ਤੁਸੀਂ ਫਲਾਣੇ ਫੋਨ ਲਾ ਲਓ। ਉਹ ਦੋ ਦਿਨ ਐਸੇ ਵਿੱਚ ਹੀ ਲੰਘ ਗਏ। ਫਿਰ ਪਿੰਡ ਇਕੱਠਾ ਹੋ ਕੇ ਦੂਜੀ ਵਾਰ ਗਿਆ, ਉਹਨਾਂ ਦੁਬਾਰੇ ਫੋਨ ਲਾਇਆ, ਫੋਨ ਦੇ ਵਿੱਚ ਐਸਡੀਓ ਸਾਹਿਬ ਨਾਲ ਗੱਲਬਾਤ ਹੋਈ। ਉਹ ਜੀ ਟਾਲ ਮਟੋਲਾ ਕਰ ਲਾ ਪਈ, ਤੁਸੀਂ ਕਿਹੜੇ ਪਿੰਡ ਦੇ ਹੋ ਜੀ, ਤੁਸੀਂ ਅਸੀਂ ਕਰ ਦਿੰਦੇ ਆ ਜੀ ਹੱਲ ਜੇ ਉਹ। ਉਹਦੇ ਵਿੱਚ ਉਹ ਕਰਦਿਆਂ ਕਰਦਿਆਂ ਹਾਈਪਰ ਹੋ ਗਏ, ਇੱਕ ਦੂਜੀ ਨਾਲ ਚਲੋ ਬੋਲੇ। ਉਹਨਾਂ ਰਿਕਾਰਡਿੰਗ ਕਰ ਲਈ ਸਰਪੰਚ ਸਾਹਿਬ ਦੀ, ਜਿੱਥੋਂ ਸਰਪੰਚ ਸਾਹਿਬ ਬੋਲੇ ਨੇ। ਜੋ ਪਹਿਲਾਂ ਉਹਨਾਂ ਨੂੰ ਹਾਈਪਰ ਕੀਤਾ ਹੈ, ਉਹਨਾਂ ਨੂੰ ਉਕਸਾਇਆ ਹੈ, ਉਹ ਰਿਕਾਰਡਿੰਗ ਹੈ ਨਹੀਂ, ਕਿਉਂਕਿ ਨਾ ਹੀ ਸਰਪੰਚ ਦੇ ਦਿਮਾਗ ਸੀ।
ਇਸ ਤੋਂ ਬਾਅਦ ਕੋਈ ਵੀ ਆਈਫੋਨ ਸੀ ਉਹਨਾਂ ਕੋਲ, ਨਾ ਰਿਕਾਰਡਿੰਗ ਹੁੰਦੀ ਉੱਤੇ, ਤੁਹਾਨੂੰ ਪਤਾ ਜੀ। ਆਹ ਗੱਲ ਹੋਈ ਸਾਰੀ। ਹੁਣ ਇਹ ਕਹਿੰਦੇ ਜੀ ਅਸੀਂ ਉੱਤੇ ਪਰਚਾ ਕਰਾਉਣਾ ਸਰਪੰਚ। ਤੁਸੀਂ ਦੱਸੋ, ਜੇ ਪਿੰਡ ਵਾਲਿਆਂ ਦੀ ਸੁਣ ਕੇ ਉਹਨਾਂ ਗੱਲ ਕਰ ਲਈਏ, ਦੋ ਤਿੰਨ ਦਿਨ ਤੋਂ ਜਿਹੜਾ ਬੰਦਾ ਦੁਖੀ ਏ ਉਹ ਕੀ ਕਰ ਸਕਦਾ, ਮੈਨੂੰ ਦੱਸੋ ਪਹਿਲੇ? ਕਿਹਦੇ ਕੋਲ ਜਾ ਕੇ ਕੰਪਲੇਂਟ ਲਿਖਾਵੇ, ਕੀ ਕਰੇ? ਅੱਗੇ ਵੀ ਸਾਡਾ ਪਿੰਡ ਦੋ ਵਜੇ ਰਾਤੀ ਆਇਆ ਸੀ, ਇੱਥੇ ਧਰਨਾ ਦੇ ਕੇ ਗਿਆ ਸੀ ਦੋ ਵਜੇ ਰਾਤੀ। ਤੁਸੀਂ ਇੱਥੇ ਬਿਜਲੀ ਵਾਲੇ ਕੰਮ ਕਰਕੇ ਮਹੀਨਾ ਪਹਿਲੇ ਆਏ ਸੀ, ਅਸੀਂ ਕੰਪਲੇਂਟ ਦੇ ਕੇ ਗਏ, ਸਾਰਾ ਪਿੰਡ ਆਇਆ। ਵਾਰ-ਵਾਰ ਇਸੇ ਕੰਮ ਲੱਗੇ ਰਹੀਏ ਜੀ।
ਉਦੋਂ ਵੀ ਸਾਰਾ ਪਿੰਡ ਹੀ ਆਇਆ।
ਉਦੋਂ ਵੀ ਸਾਰਾ ਪਿੰਡ ਹੀ ਆਇਆ ਸੀ ਇਕੱਠਾ ਹੋ ਕੇ, ਹੁਣ ਵੀ ਸਾਰਾ ਪਿੰਡ ਹੀ ਆਇਆ।
ਵੀਡੀਓ ਜੀ ਭਾਈ।
ਅਸੀਂ ਕਹਿੰਦੇ ਆ ਵੀ ਚਲੋ ਜੇ ਉਹ ਸਰਪੰਚ ਸਾਹਿਬ ਦੇ ਪਰਚਾ ਹੁੰਦਾ ਨਾ, ਤੇ ਅਸੀਂ ਵੀ ਅਸੀਂ ਵੀ ਧਰਨਾ ਦੇ ਦਾਂਗੇ, ਠੀਕ ਹੈ ਨਾ?
ਜੇਕਰ ਸਰਪੰਚ ਸਾਹਿਬ ਤੇ ਪਰਚਾ ਹੁੰਦਾ ਹੈ, ਧਰਨੇ ਜ਼ਰੂਰ
ਅਸੀਂ ਬਰਾਬਰ ਪਰਚਾ ਕਰਾਂਗੇ। ਫਿਰ ਚੌਵੀ ਘੰਟੇ ਸਰਕਾਰ ਦੇ ਆਰਡਰ ਨੇ, ਸਾਨੂੰ ਚੌਵੀ ਘੰਟੇ ਲਾਈਟ ਪੂਰੀ ਕਰ ਦੇਣ, ਇੱਕ ਮਿੰਟ ਵੀ ਨਹੀਂ ਡ- ਹੋਣੀ ਚਾਹੀਦੀ ਜੀ, ਮਿਸ ਬੰਦ ਹੋਣੀ ਚਾਹੀਦੀ।
ਬੰਦ ਹੋਣੀ ਚਾਹੀਦੀ।
ਜਮਾਲਪੁਰ ਲੇਲੀ ਸਾਈਡ ਦਾ ਸਰਪੰਚ ਆ, ਉਹਨੇ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਦੇ ਨਾ ਕਿਸੇ ਦੇ ਫੋਨ ਕਰਕੇ ਗਾਲਮੰਦਾ ਕੀਤਾ, ਬਹੁਤ ਜ਼ਿਆਦਾ ਗਾਲਮੰਦਾ ਤਾਂ ਅਸੀਂ ਵੀ ਸੁਣਿਆ, ਬਹੁਤ ਗੰਦੀਆਂ ਗਾਲਾਂ ਕੱਢੀਆਂ ਬਿਜਲੀ ਮਹਿਕਮੇ ਦੇ ਮੁਲਾਜ਼ਮ ਨੂੰ। ਉਹਦੇ ਵਾਸਤੇ ਬੜੀ ਗਲਤ ਗੱਲ ਆ। ਸਰਪੰਚ ਨੂੰ ਬੁਲਾਇਆ, ਪੜਤਾਲ ਕਰ ਰਹੇ ਆ। ਦੇਖੋ ਜੋ ਵੀ ਹੁੰਦਾ ਵਾ ਉਹ ਬਾਕੀ ਧਿਆਨ ਤੁਹਾਡੇ ਧਿਆਨ ਚ ਲਿਆ ਦਾਂਗੇ।
ਕਿਹੜਾ ਸਰਪੰਚ ਹੈ ਔਰ ਕੀ ਨਾਮ ਹੈ ਉਹਦਾ?
ਇਹ ਨਵਾਂ ਬਣਿਆ ਸਰਪੰਚ ਆ ਕੋਈ ਜਮਾਲਪੁਰ ਲੇਲੀ ਸਾਈਡ ਦਾ ਵਾ, ਉਹਦਾ ਮੋਬਾਈਲ ਫੋਨ ਨੰਬਰ ਹੈਗਾ, ਬਾਕੀ ਉਹਨੂੰ ਲੈਣ ਦਾ ਬੁਲਾ ਲਿਆ ਵਾ।
ਗੱਲ ਕੀ ਹੋਈ ਹੈ, ਪਤਾ ਲੱਗੀ ਕੁਛ?
ਗੱਲ ਹੋਈ ਸੀ ਕੋਈ ਬਿਜਲੀ ਨਾ ਆਉਣ ਤੋਂ, ਬਿਜਲੀ ਦਾ ਕਿਤੇ ਕੱਟ ਕੁੱਟ ਲੱਗਾ ਹੋਣਾ, ਇਸ ਤੋਂ ਕੋਈ ਇਹਨਾਂ ਦਾ ਬਿਜਲੀ ਕਰਮਚਾਰੀ ਸੀ ਦਾ ਮੁੰਡਾ, ਉਹਨੂੰ ਕਿਤੇ ਗਾਲਮੰਦਾ ਕੀਤਾ ਉਹਨੇ, ਬਹੁਤ ਜ਼ਿਆਦਾ ਗਲਤ ਕੀਤਾ ਵਾ। ਇਹ
ਮਤਲਬ ਲੱਗ ਕਹਿ ਨਹੀਂ ਕਹਿ ਸਕਦੇ ਹਾਂ ਕਿ ਸਰਪੰਚ ਆਪਣੀ ਜਿਹੜੀ ਹੈਗੀ ਹੈ ਪਹੁੰਚ
ਧੌਂਸ ਦਿਖਾ ਰਿਹਾ ਜੀ ਨਵੇਂ ਸਰਪੰਚ ਬਣਨ ਦੇ ਚਾਅ ਦੇ ਵਿੱਚ ਉਹ ਬਿਜਲੀ ਮਹਿਕਮੇ ਨੂੰ ਆਪਣੀ ਧੌਂਸ ਦਿਖਾ ਰਿਹਾ, ਜਿਹੜਾ ਕਿ ਬਹੁਤ ਸਰਾਸਰੀ ਗਲਤੀ ਹੈ, ਜ਼ਿਆਦਤੀ ਕੀਤੀ ਮੁਲਾਜ਼ਮਾਂ ਨੇ। ਪੜਤਾਲ ਉਹਦੀ ਚੱਲ ਰਹੀ ਹੈ, ਕਰ ਰਹੇ ਉਹਨੂੰ ਬੁਲਾ ਲਿਆ ਵੈਸੇ। ਬਾਕੀ ਦੇਖਦੇ ਉਹਨਾਂ ਦੇ ਆਪਸ ਵਿੱਚ ਕੰਪਰੋਮਾਈਜ਼ ਦੀ ਗੱਲ ਚੱਲਦੀ ਹੈ, ਜੇ ਕੰਪਰੋਮਾਈਜ਼ ਨਾ ਹੋਇਆ ਤਾਂ ਉਹਦੇ ਖਿਲਾਫ ਜੋ ਆ ਪ੍ਰੀਵੈਂਟਿਵ ਐਕਸ਼ਨ ਲਿਆ ਜਾਊਗਾ।